ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਭੱਜੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮੰਨੀਆਂ ਮੰਗਾਂ ਦਾ ਸਰਕੂਲਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਕਰੋ, ਜਾਰੀ ਕਰੋ, ਜਾਰੀ ਕਰੋ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ।
ਮੈਂ ਰਣਜੀਤ ਸਿੰਘ ਢਿੱਲੋਂ ਜੀ, ਜੁਆਇੰਟ ਫੋਰਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਵੱਲੋਂ ਸਾਂਝੇ ਤੌਰ ਤੇ ਇਹ ਪ੍ਰੈਸ ਲਈ ਮੈਨੂੰ ਕੀਤਾ ਗਿਆ। ਸਾਡੀ ਜਿਹੜੀ ਇਹ ਜਿਹੜੀਆਂ ਡਿਮਾਂਡ ਸੀਗੀਆਂ ਸਾਡੀਆਂ, ਇਹ ਦੋ ਹਜ਼ਾਰ ਤੇਈ ਤੋਂ ਚੱਲੀਆਂ ਆ ਰਹੀਆਂ ਨੇ। ਇਸ ਤੋਂ ਪਹਿਲਾਂ ਅਸੀਂ ਇੱਕੀ ਤਰੀਕ ਤੋਂ ਵਰਕ ਟੂ ਰੂਲ ਦਾ ਜਿਹੜਾ ਪ੍ਰੋਗਰਾਮ ਦਿੱਤਾ ਸੀਗਾ ਤੇ ਤੀਹ ਤਰੀਕ ਤੱਕ ਸਾਡਾ ਵਰਕ ਟੂ ਰੂਲ the programme ਚੱਲਿਆ। ਉਸ ਤੋਂ ਬਾਅਦ ਅਸੀਂ ਜਿਹੜਾ ਅੱਗੇ ਦਸ, ਗਿਆਰਾਂ, ਬਾਰਾਂ ਤਰੀਕ ਦੀ ਸਮੂਹਿਕ ਛੁੱਟੀ ਜਿਹੜੀ ਸੀ ਉਹ ਲਈ ਸੀ ਤੇ ਅੱਜ ਅਸੀਂ ਜਿਹੜੀ ਇੱਥੇ ਮੀਟਿੰਗ ਕੀਤੀ ਗਈ ਹੈ ਸਾਡੇ ਲੀਡਰ ਸਾਹਿਬਾਨ ਵੱਲੋਂ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਅਸੀਂ ਇਹ ਜਿਹੜੀ ਛੁੱਟੀ ਹੈ ਇਹ ਮੰਗਲਵਾਰ ਤੱਕ ਇਹਦੇ ਵਿੱਚ ਵਾਧਾ ਕੀਤਾ ਗਿਆ। ਤੇ ਇਹ ਨਹੀਂ ਹੈ ਕਿ ਇਹ ਜਿਹੜੀਆਂ ਡਿਮਾਂਡਸ ਹੈਗੀਆਂ ਨੇ ਅਸੀਂ ਅੱਜ ਹੀ ਇੱਕਦਮ ਇਹ ਡਿਮਾਂਡ ਰੇਜ਼ ਕੀਤੀਆਂ ਤੇ ਇਹ ਹੋ ਗਈਆਂ। ਇਹ ਡਿਮਾਂਡ ਅੱਜ ਤੋਂ ਸਮਾਂ ਡੇਢ ਸਾਲ ਪਹਿਲਾਂ ਤੋਂ ਚੱਲ ਰਹੀਆਂ ਨੇ। ਤਾਂ ਇਹਨਾਂ ਡਿਮਾਂਡਸ ਦੇ ਵਿੱਚ ਇਹੀ ਹੈ, ਇਹਨਾਂ ਡਿਮਾਂਡਸ ਤੇ ਚਰਚਾ ਵੀ ਹੋ ਚੁੱਕੀ ਹੈ ਮਾਨਯੋਗ ਮੰਤਰੀ ਸਾਹਿਬਾਨ ਤੇ ਪੀਐਸਪੀਸੀਐਲ ਦੀ ਮੈਨੇਜਮੈਂਟ ਦੇ ਨਾਲ, ਸਹਿਮਤੀਆਂ ਵੀ ਬਣ ਚੁੱਕੀਆਂ। ਪਿਛਲੀ ਮੀਟਿੰਗ ਜਿਹੜੀ ਸਾਡੀ ਹੋਈ ਸੀ ਇਕੱਤੀ ਤਰੀਕ ਨੂੰ, ਉਹਦੇ ਵਿੱਚ ਇਹਨਾਂ ਤੇ ਸਹਿਮਤੀਆਂ ਬਣ ਗਈਆਂ ਸੀਗੀਆਂ ਔਰ ਸਾਨੂੰ ਇਹ ਕਿਹਾ ਗਿਆ ਸੀਗਾ ਵੀ ਪੰਦਰਾਂ ਅਗਸਤ ਤੱਕ ਸੀਐਮ ਸਾਹਿਬ ਤੋਂ ਜਿਹੜਾ ਹੈਗਾ ਇਹਦਾ ਅਸੀਂ ਕਰਵਾ ਦੇਵਾਂਗੇ, ਬਟ ਉਹਨੂੰ ਲਾਗੂ ਨਹੀਂ ਕੀਤਾ ਗਿਆ, ਟਾਲ ਮਟੋਲ ਵਾਲੀ ਨੀਤੀ ਅਪਣਾਈ ਗਈ। ਫਿਰ ਉਸ ਤੋਂ ਬਾਅਦ ਅਸੀਂ ਜਦੋਂ ਇਹ ਸੰਘਰਸ਼ ਦਾ ਐਲਾਨ ਕੀਤਾ ਤਾਂ ਸਾਨੂੰ ਇਹ ਮੀਟਿੰਗ ਦਿੱਤੀ ਗਈ ਛੇ ਤਰੀਕ ਦੀ। ਤਾਂ ਛੇ ਤਰੀਕ ਦੇ ਵਿੱਚ ਵੀ ਇਹੀ ਗੱਲਾਂ, ਅਸੀਂ ਜੀ ਕਰ ਦਿਆਂਗੇ, ਅੱਜ ਹੋ ਜਾਏਗੀ, ਕੱਲ ਹੋ ਜਾਏਗੀ, ਟਾਲ ਮਟੋਲ ਵਾਲੀ ਨੀਤੀ। ਉਸ ਤੋਂ ਬਾਅਦ ਜਿਹੜਾ ਇਹ ਸਾਨੂੰ ਸਮੂਹਿਕ ਛੁੱਟੀ ਤੇ ਜਿਹੜਾ ਇਹ ਜਾਣ ਦਾ ਸਟੈਪ ਚੱਕਣਾ ਪਿਆ।
ਇਹਨਾਂ ਮੰਗਾਂ ਦੇ ਸਭ ਤੋਂ ਜਿਹੜੀ ਸਾਡੀ ਖਾਸ ਮੰਗ ਇਹ ਹੈ ਕਿ ਸਾਡੇ ਜਿਹੜੇ ਇਸ ਪੈਡੀ ਸੀਜ਼ਨ ਦੇ ਦੌਰਾਨ ਸਾਡੇ ਕਾਫੀ ਸਾਥੀ ਜਿਹੜੇ ਨੇ ਉਹ ਸਾਨੂੰ ਹਾਦਸਿਆਂ ਦਾ ਸ਼ਿਕਾਰ ਹੋ ਗਏ। ਬਾਈ ਤੋਂ ਲੈ ਕੇ ਤੀਹ ਪੈਂਤੀ ਸਾਲ ਦੇ ਬੱਚੇ ਜਿਹੜੇ ਮੁੰਡੇ ਸੀਗੇ ਨੌਜਵਾਨ, ਉਹਨਾਂ ਦੀ ਡੈਥਾਂ ਹੋ ਗਈਆਂ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਪੋਲ ਤੋਂ ਟੁੱਟ ਕੇ ਡਿੱਗ ਕੇ ਮਣਕਾ ਟੁੱਟ ਗਿਆ, ਮੰਜੇ ਤੇ ਨੇ। ਤਾਂ ਸਾਡੀ ਇਹੀ ਬੇਸਿਕ ਡਿਮਾਂਡ ਇਹ ਸੀਗੀ ਕਿ ਦੇਖੋ, ਮਹਿਕਮੇ ਦਾ ਕੰਮ ਕਰਦਿਆਂ ਹੋਇਆਂ ਕਿਸੇ ਨੂੰ ਹਾਦਸਾ ਹੋ ਜਾਂਦਾ, ਕੋਈ ਮੌਤ ਹੋ ਜਾਂਦੀ ਹੈ ਜਾਂ ਉਹ ਜ਼ਖਮੀ ਹੋ ਜਾਂਦਾ, ਤਾਂ ਉਹਨੂੰ ਹੋਰ ਅਦਾਰਿਆਂ ਵਾਂਗੂ ਇੱਕ ਕਰੋੜ ਦੀ ਜਿਹੜੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ, ਜੋ ਕਿ ਅੱਜ ਕੱਲ ਪੰਜਾਬ ਸਰਕਾਰ ਦੇ ਬਾਕੀ ਡਿਪਾਰਟਮੈਂਟ ਦੀ ਤਰਜ਼ ਦੇ ਉੱਤੇ ਦਸ ਲੱਖ ਰੁਪਈਆ ਹੈ। ਤੁਸੀਂ ਵੀ ਸਿਆਣੇ ਹੋ, ਅੱਜ ਕੱਲ ਦੇ ਟਾਈਮ ਦੇ ਵਿੱਚ ਜਿਹੜਾ ਬੱਚਾ ਪੱਚੀ ਸਾਲ ਦੀ ਉਹਦੀ ਡੈਥ ਹੋ ਜਾਂਦੀ ਹੈ, ਕੀ ਉਹਦਾ ਪਰਿਵਾਰ ਦਸ ਲੱਖ ਦੇ ਨਾਲ ਆਪਣੀ ਜਿਹੜੀ ਜ਼ਿੰਦਗੀ ਬਿਤਾ ਸਕਦਾ? ਇਸ ਕਰਕੇ ਇਹ ਮੰਗ ਅਸੀਂ ਰੱਖੀ ਸੀ ਔਰ ਇਸ ਮੰਗ ਨੂੰ ਸਿਧਾਂਤਕ ਤੌਰ ਤੇ ਮਨਜ਼ੂਰੀ ਵੀ ਦਿੱਤੀ ਗਈ ਸੀਗੀ ਮੰਤਰੀ ਸਾਹਿਬ ਵੱਲੋਂ ਤੇ ਮੈਨੇਜਮੈਂਟ ਵੱਲੋਂ, ਬਟ ਇਹਨੂੰ ਲਾਗੂ ਨਾ ਕਰਨਾ ਜਿਹੜਾ ਹੈਗਾ ਉਹਦੇ ਕਰਕੇ ਦਿੱਕਤ ਆ ਰਹੀ ਹੈ। ਦੂਜੀ ਇਸੇ ਮੰਗ ਦੇ ਵਿੱਚ ਇਹ ਹੈ ਕਿ ਸਪੋਜ਼ ਜਦੋਂ ਇਹ ਹਾਦਸਾ ਹੋ ਜਾਂਦਾ, ਬੰਦਾ ਪੋਲ ਤੋਂ ਡਿੱਗ ਗਿਆ, ਉਹਨੂੰ ਕਰੰਟ ਲੱਗ ਗਿਆ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਜਾਂ ਉਹਨੂੰ ਅਸੀਂ ਹਸਪਤਾਲ ਲੈ ਗਏ, ਹਸਪਤਾਲ ਜਾਣ ਦੇ ਟਾਈਮ ਦੇ ਵਿੱਚ ਹੀ ਸਾਨੂੰ ਜਿਹੜੇ ਸਾਥੀ ਮੁਲਾਜ਼ਮ ਹੁੰਦੇ ਨੇ ਉਹ ਵਿਚਾਰੇ ਆਪਸ ਵਿੱਚ ਪੈਸੇ ਇਕੱਠੇ ਕਰਦੇ ਨੇ ਵੀ ਪੈਸੇ ਇਕੱਠੇ ਕਰਕੇ ਇਹਦਾ ਇਲਾਜ ਕਰਵਾਇਆ ਜਾਵੇ। ਤੇ ਸਰਕਾਰ ਕੀ ਕਹਿੰਦੀ ਹੈ ਕਿ ਇਹਦਾ ਜੀ ਪਹਿਲਾਂ ਤੁਸੀਂ ਇਲਾਜ ਕਰਾਓ ਬੰਦੇ ਦਾ, ਫਿਰ ਉਸ ਤੋਂ ਬਾਅਦ ਅਸੀਂ ਤੁਸੀਂ ਬਿੱਲ ਲਿਆਓ, ਬਿੱਲ ਪਾਸ ਹੋ ਜਾਣਗੇ। ਅਸੀਂ ਉਹਦੇ ਵਾਸਤੇ ਮੰਗ ਮੰਗ ਕੀਤੀ ਸੀਗੀ ਕਿ ਕੋਈ ਕੈਸ਼ਲੈਸ ਜਿਹੜੀ ਸੁਵਿਧਾ ਹੈਗੀ ਆ, ਅਸੀਂ ਸਾਡਾ ਕੋਈ ਬੰਦਾ ਜ਼ਖਮੀ ਹੁੰਦਾ ਤਾਂ ਅਸੀਂ ਉਹਨੂੰ ਚੱਕ ਕੇ ਹਸਪਤਾਲ ਲੈ ਜਾਈਏ, ਵਧੀਆ ਉਹਦਾ ਇਲਾਜ ਕਰਵਾਈਏ ਤੇ ਕੈਸ਼ਲੈਸ ਦੀ ਸੁਵਿਧਾ ਦਿੱਤੀ ਜਾਵੇ। ਇਸ ਮੰਗ ਦੇ ਉੱਤੇ ਵੀ ਸਹਿਮਤੀ ਦਿੱਤੀ ਸੀਗੀ। ਤੀਜੀ ਮੰਗ ਇਸੇ ਮੰਗ ਦੇ ਵਿੱਚ ਇੱਕ ਹੋਰ ਜੁੜਦੀ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਹਾਦਸਾ ਹੋ ਗਿਆ, ਬੰਦਾ ਇੰਜਰਡ ਹੋ ਗਿਆ ਜਾਂ ਬੰਦੇ ਦੀ ਡੈਥ ਹੋ ਗਈ, ਤਾਂ ਸੰਬੰਧਿਤ ਏਐਲਐਮ, ਲਾਈਨਮੈਨ ਜਾਂ ਜੇਈ ਦੇ ਉੱਤੇ ਇਹ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ। ਇੱਕ ਤਾਂ ਸਾਡੇ ਨਾਲ ਜਿਹੜਾ ਕੰਮ ਕਰਦਾ ਸਾਥੀ ਲੋਕਾਂ ਦੀ ਆਪਣੀ ਡਿਊਟੀ ਕਰਦਾ ਹੋਇਆ, ਲੋਕਾਂ ਦੀ ਸੇਵਾ ਕਰਦਾ ਹੋਇਆ ਜਾਂ ਤਾਂ ਇੰਜਰਡ ਹੋ ਜਾਂਦਾ ਜਾਂ ਮੌਤ ਦੇ ਮੂੰਹ 'ਚ ਜਾ ਪੈਂਦਾ। ਇੱਕ ਤਾਂ ਉਧਰ ਅਸੀਂ ਇਲਾਜ ਦੇ ਉੱਚ ਹੋ ਜਾਂਦੇ ਹਾਂ, ਦੂਜਾ ਕੀ ਹੈਗਾ ਕਿ ਪਰਚੇ ਦਰਜ ਹੋ ਜਾਂਦੇ ਨੇ। ਇਸ ਕਰਕੇ ਸਾਡੀਆਂ ਜਿਹੜੀ ਡਿਮਾਂਡ ਸੀਗੀਆਂ ਇਹਦੇ ਲਈ ਸਾਨੂੰ ਇਹ ਸੰਘਰਸ਼ ਜਿਹੜਾ ਇਹ ਵਿੱਢਣਾ ਪਿਆ। ਇਸ ਤੋਂ ਬਾਅਦ ਇੱਕ ਭੱਤੇ ਸੀਗੇ, ਭੱਤੇ ਜਿਹੜੇ ਪੰਜਾਬ ਸਰਕਾਰ ਨੇ ਲਾਗੂ ਕੀਤੇ ਨੇ ਉਹ ਦੋ ਹਜ਼ਾਰ ਇੱਕੀ ਤੋਂ ਲਾਗੂ ਕਰ ਦਿੱਤੇ, ਪਰ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਪੀਐਸਪੀਸੀਐਲ ਦੇ ਮੁਲਾਜ਼ਮ ਨੇ, ਉਹਨਾਂ ਤੇ ਜਿਹੜੇ ਭੱਤੇ ਲਾਗੂ ਕੀਤੇ ਗਏ ਆ ਉਹ ਸੰਨ ਚੌਵੀ ਦੇ ਵਿੱਚ ਲਾਗੂ ਕੀਤੇ। ਸਾਡੀ ਉਹ ਵੀ ਡਿਮਾਂਡ ਸੀਗੀ ਉਹਦੇ ਵਿੱਚ। ਇਸੇ ਤਰ੍ਹਾਂ ਹੀ ਸਾਡਾ ਜਿਹੜੇ ਓਸੀ ਹੈ, ਓਸੀ ਦਾ ਪੇ ਬੈਂਡ ਦਾ ਮੁੱਦਾ ਹੈਗਾ, ਉਹ ਤੇ ਵੀ ਸਿਧਾਂਤਕ ਮਨਜ਼ੂਰੀ ਹੈਗੀ ਹੈ। ਫਿਰ ਸਾਡੇ ਜਿਹੜੇ ਇਹ ਆਰਟੀਐਮ ਨੇ, ਉਹਨਾਂ ਦੀ ਬਾਰਾਂ ਸਾਲ ਦੀ ਨੌਕਰੀ ਤੋਂ ਬਾਅਦ ਉਹਨਾਂ ਨੂੰ ਏਐਲਐਮ ਬਣਾਇਆ ਜਾਂਦਾ। ਤਾਂ ਸਾਡੀ ਉਹ ਮੰਗ ਸੀਗੀ ਕਿ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ, ਕਿਉਂਕਿ ਬਿਜਲੀ ਬੋਰਡ ਦੇ ਵਿੱਚ ਇਸ ਟਾਈਮ ਪੰਜਾਹ ਹਜ਼ਾਰ ਦੇ ਕਰੀਬ ਅਸਾਮੀਆਂ ਖਾਲੀ ਨੇ। ਅਗਰ ਉਹ ਸੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ ਬਿਆਲੀ ਹਜ਼ਾਰ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਅਸੀਂ ਕਹਿੰਦੇ ਹਾਂ ਕਿ ਤੁਸੀਂ ਨੌਕਰੀਆਂ ਦਿਓ, ਜਿਹੜੇ ਬੰਦੇ ਪ੍ਰਮੋਟ ਹੋਣੇ ਨੇ ਸਾਡੇ ਉਹ ਪ੍ਰਮੋਟ ਕਰਕੇ ਉਹਨਾਂ ਬੰਦਿਆਂ ਨੂੰ ਨੌਕਰੀਆਂ ਦਿਓ। ਸਾਡੀ ਉਹ ਸੀਗੀ ਕਿ ਉਹਨਾਂ ਬੰਦਿਆਂ ਨੂੰ ਪ੍ਰਮੋਟ ਕੀਤਾ ਜਾਵੇ। ਤਾਂ ਇਹਨਾਂ ਸਾਰੀਆਂ ਮੰਗਾਂ ਤੇ ਨਕਸ਼ਲ ਇਹ ਕਿ ਇਹਨਾਂ ਚੀਜ਼ਾਂ ਦੇ ਉੱਤੇ ਸਹਿਮਤੀਆਂ ਬਣੀਆਂ ਨੇ। ਕੋਈ ਇਹਦੇ ਨਾਲ ਐਡਾ ਵੱਡਾ ਉਹ ਨਹੀਂ ਹੈਗਾ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਹੈਗਾ।
ਮਰਨਾ, ਅਸੀਂ ਕਹਿੰਦੇ ਹਾਂ ਕਿ ਕੋਈ ਮਰ ਕੇ ਤਾਂ ਦਿਖਾਵੇ ਯਾਰ। ਅਸੀਂ ਕਰੋੜ ਇੱਕ ਕਰੋੜ ਰੁਪਏ ਅਸੀਂ ਜਥੇਬੰਦੀ ਵੱਲੋਂ ਦੇਣ ਨੂੰ ਤਿਆਰ ਆ। ਉਹਨਾਂ ਬੱਚਿਆਂ ਦੀ ਹਾਲਤ ਜਾ ਕੇ ਦੇਖੋ। ਮੋਹਾਲੀ ਦੇ ਵਿੱਚ ਮੁੰਡਾ ਹੈਗਾ, ਚੌਵੀ ਸਾਲ ਦੀ ਉਹਦੀ ਉਮਰ ਹੈ, ਉਹਦੀ ਇੱਕ ਬਾਂਹ ਕੱਟਣੀ ਪਈ, ਉਸ ਤੋਂ ਬਾਅਦ ਅੱਜ ਉਹਦੀ ਦੂਜੀ ਬਾਂਹ ਵੀ ਕੱਟਤੀ। ਉਹ ਬੰਦਾ ਕਿੱਦਾਂ ਸਰਵਾਈਵ ਕਰੂਗਾ? ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਸ ਕਰਕੇ ਬਿਜਲੀ ਬੋਰਡ ਦਾ ਜਿਹੜਾ ਮੁਲਾਜ਼ਮ ਹੈ, ਉਹ ਲੋਕਾਂ ਨੂੰ ਵਧੀਆ ਸੁਵਿਧਾਵਾਂ ਦੇਣ ਦੇ ਵਿੱਚ, ਘੱਟ ਮੈਨ ਪਾਵਰ, ਘੱਟ ਰਿਸੋਰਸਿਸ ਦੇ ਬਾਵਜੂਦ ਉਹਨਾਂ ਨੂੰ ਸੁਵਿਧਾਵਾਂ ਦੇਣ ਦੇ ਵਿੱਚ ਆਪਣਾ ਵਿਸ਼ਵਾਸ ਰੱਖਦਾ ਹੈ। ਅਸੀਂ ਇਹਨਾਂ ਹੜਤਾਲਾਂ ਮੁਜ਼ਾਹਰਿਆਂ 'ਚ ਨਹੀਂ ਆਉਣਾ ਚਾਹੁੰਦੇ, ਪਰ ਸਰਕਾਰ ਜਿਹੜੀ ਹੈ ਅਣਸੁਣੀ ਗੱਲ ਕਰਕੇ, ਹੁਣ ਤਿੰਨ ਦਿਨ ਹੋ ਗਏ, ਅਸੀਂ ਦਸ, ਗਿਆਰਾਂ, ਬਾਰਾਂ ਤਰੀਕ ਦੀ ਛੁੱਟੀ ਤੇ ਰਹੇ ਹਾਂ, ਪਰ ਸਰਕਾਰ ਦਾ ਦੇਖੋ ਰਵੱਈਆ ਕਿੱਦਾਂ ਦਾ ਹੈ। ਕਈ ਗ੍ਰਿਡ ਬੰਦ ਹੋ ਗਏ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਸਰਕਾਰ ਨੂੰ ਪਤਾ ਨਹੀਂ ਕਿਸ ਗੱਲ ਦੀ ਉਹਨਾਂ ਨੂੰ ਉਹ ਹੈ ਵੀ ਇੱਕ ਮੁਲਾਜ਼ਮ ਨੂੰ ਮੰਗਾਂ ਦਾ ਹੱਲ ਤਾਂ ਟੇਬਲ ਟਾਕ ਦੇ ਰਾਹੀਂ ਹੋਣਾ ਨਾ, ਗੱਲਬਾਤ ਰਾਹੀਂ ਹੱਲ ਹੋਣਾ, ਪਰ ਇਹ ਸਰਕਾਰ ਗੱਲਬਾਤ ਕਰਨ ਤੇ ਵੀ ਨਹੀਂ ਆਉਂਦੀ। ਇਸ ਕਰਕੇ ਸਾਨੂੰ ਮਜਬੂਰਨ ਜਿਹੜਾ ਹੈਗਾ ਇਹ ਅੱਗੇ ਆਪਣੀ ਜਿਹੜੀ ਅਹ, ਮਾਸ ਲੀਵ ਆ, ਉਹਨੂੰ ਵਧਾਉਣਾ ਪਿਆ।
अभी कोई सरकार की तरफ से कोई बातचीत, कुछ
ਸਰ- ਸਰਕਾਰ ਵੱਲੋਂ ਜਿਹੜਾ ਹਜੇ ਅਜੇ ਤੱਕ ਜੇ ਹੈਗਾ, ਉਹਦੇ ਵਿੱਚ ਕੀ ਹੈਗਾ ਕਿ ਅਸੀਂ ਜਿਹੜੀਆਂ ਟੋਟਲ ਸੋਲਾਂ ਸਤਾਰਾਂ ਜਥੇਬੰਦੀਆਂ ਜਿਹੜੀਆਂ ਇਹ ਇੱਕ ਮੰਚ ਦੇ ਉੱਤੇ ਆ ਕੇ ਕਰ ਰਹੀਆਂ, ਉਹਦੇ ਵਿੱਚੋਂ ਹੁਣ ਤਾਂ ਇਹੀ ਲੱਗੀ ਜਾਂਦਾ ਵੀ ਤੁਸੀਂ ਆ ਜਾਓ, ਤੁਸੀਂ ਆ ਜਾਓ, ਵੀ ਇੰਡੀਪੈਂਡੈਂਟ ਤੁਸੀਂ ਆ ਜਾਓ। ਬਟ ਸਾਡੀ ਜਿਹੜੀ ਕਲੀਅਰ ਕੱਟ ਉਹ ਹੈ ਕਿ ਅਸੀਂ ਸਾਡੇ ਜੋ ਸੂਬਾਈ ਲੀਡਰ ਨੇ, ਉਹੀ ਜੋ ਡਿਸਕਸ਼ਨ ਕਰਨਗੇ ਕਰਨਗੇ, ਕੋਈ ਵੱਖਰੀ ਜਥੇਬੰਦੀ ਜਾ ਕੇ ਸਰਕਾਰ ਨਾਲ ਗੱਲਬਾਤ ਨਹੀਂ ਕਰੇਗੀ। ਹਾਂ, ਉਹਦੇ ਵਿੱਚ ਇੱਕ ਜਸਟ ਜਦੋਂ ਮੈਂ ਆ ਰਿਹਾ ਸੀ, ਉਦੋਂ ਇੱਕ ਅਪਡੇਟ ਆਇਆ ਕਿ ਸ਼ਾਇਦ ਅੱਜ ਪੰਜ ਵਜੇ ਇੱਕ ਜਿਹੜੀ ਮੀਟਿੰਗ ਹੈ, ਸਰਕਾਰ ਵੱਲੋਂ ਕਾਲ ਕੀਤੀ ਗਈ ਹੈ ਔਰ ਉਮੀਦ ਕਰਦੇ ਹਾਂ ਕਿ ਸਰਕਾਰ ਜਿਹੜੀ ਹੈਗੀ ਹੈ, ਜਿਹੜੀਆਂ ਸਹਿਮਤੀਆਂ ਦਿੱਤੀਆਂ ਨੇ, ਉਹਨਾਂ ਸਹਿਮਤੀਆਂ ਦੇ ਉੱਤੇ ਇਹ ਮੁੱਦਿਆਂ ਨੂੰ ਹੱਲ ਕਰੇਗੀ।
अगर आज की मीटिंग में कोई बात बनती है तो फिर हड़ताल?
ਨਹੀਂ, ਅੱਜ ਦੀ ਮੀਟਿੰਗ ਦੇ ਵਿੱਚ ਜੇ ਕੋਈ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਸਾਡੀ ਆਪਸ ਦੇ ਵਿੱਚ ਇੱਕ ਜਾਂ ਸਾਡੀ ਮੀਟਿੰਗ ਹੋਏਗੀ ਸਾਡੀ ਸਟੇਟ ਬਾਡੀ ਦੀ, ਉਸ ਤੋਂ ਬਾਅਦ ਜੋ ਲੀਡਰ ਸਾਹਿਬਾਨ ਫੈਸਲਾ ਲੈਣਗੇ, ਉਹ ਮੀਡੀਆ ਨੂੰ ਜਾਣੂ ਕਰਵਾ ਦਿੱਤਾ ਜਾਏਗਾ। ਨਹੀਂ, ਸਾਡਾ ਅੱਜ ਜਿਹੜੀ ਅੱਜ ਤੋਂ ਦੋ ਘੰਟੇ ਪਹਿਲਾਂ ਜਿਹੜੀ ਮੀਟਿੰਗ ਚੱਲੀ ਹੈ ਸਾਡੀ ਸਵੇਰ ਤੋਂ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਇਸ ਮਾਸ ਲੀਵ ਨੂੰ ਅਹ ਅੱਜ ਸਾਡੀ ਜੀ ਜੁਆਇੰਟ ਫੋਰਮ, ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸੂਬਾਈ ਲੀਡਰ ਜਿਹੜੇ ਨੇ, ਉਹਨਾਂ ਦੀ ਮੀਟਿੰਗ ਜਿਹੜੀ ਲੁਧਿਆਣਾ ਵਿੱਚ ਹੋਈ ਸੀ। ਸਾਡੇ ਵੱਲੋਂ ਜਿਹੜੀ ਇਹ ਮਾਸ ਲੀਵ ਦੀ ਕਾਲ ਦਿੱਤੀ ਗਈ ਸੀ ਦਸ, ਗਿਆਰਾਂ, ਬਾਰਾਂ ਤਰੀਕ ਦੀ, ਅੱਜ ਉਹਦਾ ਅਖੀਰਲਾ ਦਿਨ ਸੀਗਾ ਤੇ ਉਹਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਸੀਗੀ। ਤੇ ਅਸੀਂ ਜਿਹੜੀ ਇਹ ਕਾਲ ਹੈਗੀ ਹੈ, ਇਹਨੂੰ ਅਸੀਂ ਸਤਾਰਾਂ ਤਰੀਕ ਤੱਕ ਇਹਦੇ ਵਿੱਚ ਵਾਧਾ ਕੀਤਾ ਤੇ ਇਸ ਦੇ ਵਿੱਚ ਸਾਡੇ ਜਿਹੜੇ ਸਮੂਹਿਕ ਬਿਜਲੀ ਕਰਮਚਾਰੀ ਨੇ, ਉਹ ਸਮੂਹਿਕ ਛੁੱਟੀ ਦੇ ਉੱਤੇ ਰਹਿਣਗੇ ਸਤਾਰਾਂ ਤਰੀਕ ਤੱਕ।
ਅੱਛਾ, ਕੀ ਪ੍ਰੋਗਰਾਮ ਦਿੱਤਾ ਗਿਆ ਨਾਲ ਨਾਲ ਅੱਜ?
ਬਸ ਇਸ ਪ੍ਰੋਗਰਾਮ ਦੇ ਵਿੱਚ ਇਹੀ ਹੈ ਕਿ ਸਤਾਰਾਂ ਤੱਕ ਜਿਹੜੀ ਅਹ, ਸਮੂਹਿਕ ਛੁੱਟੀ ਲਈ ਜਾਵੇਗੀ ਔਰ ਡਿਵੀਜ਼ਨ ਪੱਧਰ ਦੇ ਉੱਤੇ ਡਿਵੀਜ਼ਨ ਦਫ਼ਤਰਾਂ ਦੇ ਅੱਗੇ ਸਮੂਹਿਕ ਧਰਨੇ ਦਿੱਤੇ ਜਾਣਗੇ। ਇਹ ਧਰਨੇ ਸ਼ਨੀ ਐਤਵਾਰ ਵਾਲੇ ਦਿਨ ਵੀ ਜੇ ਜਾਰੀ ਰਹਿਣਗੇ।
ਅੱਛਾ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸਾਰੇ ਜਿਹੜੇ ਜੇਈ ਸਾਹਿਬਾਨ ਨੇ, ਉਹ ਇਸ ਵਿੱਚ ਸ਼ਾਮਲ ਨੇ ਜਾਂ ਕੁਛ ਰਹਿੰਦੇ ਨੇ, ਜਿਨ੍ਹਾਂ ਲਈ ਤੁਸੀਂ ਕੋਈ ਆਦੇਸ਼ ਜਾਰੀ ਕਰਦੇ ਹੋ ਚਾਹੁੰਦੇ ਹੋ?
ਨਹੀਂ, ਮੈਕਸਿਮਮ ਜਿਹੜੇ ਲੋਕ ਨੇ ਉਹ ਅਹ, ਅਹ, ਸ਼ਾਮਲ ਨੇ। ਕੁਛ ਇੱਕ ਜਗ੍ਹਾ ਤੇ ਹੁੰਦਾ, ਕਿਤੇ ਕੋਈ ਕਿਸੇ ਦਾ ਕੋਈ ਪਰਸਨਲ ਹੁੰਦਾ ਹੈ ਜਾਂ ਸੰਘਰਸ਼ਾਂ ਤੋਂ ਜੇ ਕੋਈ ਡਰਦਾ ਹੈਗਾ ਤਾਂ ਉਹ ਪਿੱਛੇ ਹਟਦਾ, ਤਾਂ ਉਹ ਸਾਰਿਆਂ ਦਾ ਹੀ ਹੈਗਾ, ਬਟ ਲਗਭਗ ਜ਼ਿਆਦਾ ਜਿਹੜੇ ਲੋਕ ਨੇ ਉਹ ਇਸ ਸੰਘਰਸ਼ ਦੇ ਵਿੱਚ ਅੱਸੀ ਪਚਾਸੀ ਪਰਸੈਂਟ ਦੀ ਸ਼ਮੂਲੀਅਤ ਜਿਹੜੀ ਹੈ ਉਹ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੈ।
ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਕਹਿ ਰਹੇ ਹਾਂ ਕਿ ਇਹ ਜਿਹੜਾ ਸ- ਅਹ ਦੇਖੋ ਤੁਸੀਂ, ਬਿਜਲੀ ਮੁਲਾਜ਼ਮ ਹੈ ਜਿਹੜਾ, ਇਹੀ ਸਰਕਾਰਾਂ ਨੂੰ ਮੋੜਾ ਪਾ ਸਕਦਾ ਹੈ। ਇਸ ਤੋਂ ਪਹਿਲਾਂ ਪਟਵਾਰ ਯੂਨੀਅਨ ਲੈ ਲਓ ਤੁਸੀਂ, ਬਾਕੀ ਜਥੇਬੰਦੀਆਂ ਲੈ ਲਓ, ਮਾਸਟਰ ਤਾਂ ਇਹਨਾਂ ਨੇ ਪਹਿਲੇ ਸੱਟੇ ਹੀ ਕੁੱਟ-ਕੁੱਟ ਕੇ ਇਹਨਾਂ ਨੇ ਦਬਾ ਲਏ, ਤੇ ਇਹ ਜਿਹੜਾ ਬਿਜਲੀ ਮੁਲਾਜ਼ਮ ਹੈ ਇਹ ਹਮੇਸ਼ਾ ਸੰਘਰਸ਼ਾਂ ਨੂੰ ਅੱਗੇ ਲੈ ਕੇ ਗਿਆ ਹੈ ਔਰ ਇਹ ਕਦੀ ਵੀ ਆਪਣੇ ਉਹਨਾਂ ਦੀ ਪਰਵਾਹ ਨਹੀਂ ਕਰਦਾ। ਤੇ ਇਸ ਕਰਕੇ ਜਿਹੜੇ ਮੁਲਾਜ਼ਮ ਨਹੀਂ ਛੁੱਟੀਆਂ ਤੇ ਹੈਗੇ, ਉਹਨਾਂ ਨੂੰ ਇਸ ਤੇ ਆਉਣਾ ਚਾਹੀਦਾ ਹੈ, ਕਿਉਂਕਿ ਇਹ ਸੰਘਰਸ਼ ਮੇਰਾ ਇਕੱਲੇ ਦਾ ਨਹੀਂ ਜਾਂ ਮੇਰੇ ਕੋਈ ਪਰਸਨਲ ਇਹਦਾ ਬੈਨੀਫਿਟ ਨਹੀਂ, ਇਹ ਸਾਰਾ ਮੁਲਾਜ਼ਮਾਂ ਦਾ ਸੰਘਰਸ਼ ਹੈ ਔਰ ਲੋਕਾਂ ਨੂੰ ਵਧੀਆ ਸੁਵਿਧਾਵਾਂ ਦੇਣ ਦਾ ਸੰਘਰਸ਼ ਹੈ।
ਪ੍ਰਮੁੱਖ ਮੰਗਾਂ ਕਿਹੜੀਆਂ ਨੇ ਜਿਹਦੇ ਕਰਕੇ ਗਰਾਰੀ ਅੜ ਗਈ ਸਾਰੀ?
ਪ੍ਰਮੁੱਖ ਪ੍ਰਮੁੱਖ ਮੰਗਾਂ ਜੀ, ਸਾਡਾ ਜੇ ਕੋਈ ਬੰਦਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਉਹਦੀ ਡੈਥ ਹੋ ਜਾਂਦੀ ਹੈ, ਤਾਂ ਉਹਨੂੰ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਤੇ ਸ਼ਹੀਦ ਦਾ ਦਰਜਾ। ਸੈਕਿੰਡ ਜਿਹੜਾ ਹੈਗਾ, ਅਗਰ ਉਹ ਇੰਜਰਡ ਹੋ ਜਾਂਦਾ, ਜ਼ਖਮੀ ਹੋ ਜਾਂਦਾ ਹੈ, ਤਾਂ ਉਹਦੇ ਜਿਹੜੀ ਇਲਾਜ ਦੀ ਜਿਹੜੀ ਹੈ ਕੈਸ਼ਲੈਸ ਸੁਵਿਧਾ ਦਿੱਤੀ ਜਾਵੇ। ਔਰ ਤੀਜਾ ਜਿਹੜਾ ਹੈਗਾ ਕਿ ਸੰਬੰਧਿਤ ਜਿਹੜਾ ਕੋਈ ਮੁਲਾਜ਼ਮ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਉਹਨਾਂ ਤੇ ਰੋਕ ਲਾਈ ਜਾਵੇ। ਉਸ ਤੋਂ ਬਾਅਦ ਆਰਟੀਐਮ ਤੋਂ ਜਿਹੜੀ ਹੈਗੀ ਹੈ ਏਐਲਐਮ ਦੀ ਪ੍ਰਮੋਸ਼ਨ ਜਿਹੜੀ ਹੈ, ਉਹ ਬਾਰਾਂ ਸਾਲ ਦਾ ਸਮਾਂ ਲੱਗਦਾ ਹੈ, ਉਹਨੂੰ ਕੀਤਾ ਜਾਵੇ। ਓਸੀ ਦਾ ਪੇ ਬੈਂਡ ਜਿਹੜਾ ਇੱਕੀ ਦੇ ਵਿੱਚ ਬਾਕੀਆਂ ਕੈਟਾਗਰੀਆਂ ਨੂੰ ਲਾਗੂ ਹੋ ਗਿਆ ਸੀ, ਓਸੀ ਨੂੰ ਨਹੀਂ ਲਾਗੂ ਕੀਤਾ ਗਿਆ ਸੀ, ਉਹ ਲਾਗੂ ਕੀਤਾ ਜਾਵੇ। ਨਵੇਂ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇ। ਜਿਹੜੇ ਆਹ ਦਫ਼ਤਰ ਨੇ ਜਿਨ੍ਹਾਂ ਦੀ ਹਾਲਤ ਬੜੀ ਖਸਤਾ ਹੈ, ਜਿੱਥੇ ਸਾਡੇ ਮੁਲਾਜ਼ਮ ਕੰਮ ਕਰਦੇ ਨੇ ਜਾਂ ਲੋਕਾਂ ਨੂੰ ਵੀ ਪਤਾ ਹੈ ਕਿ ਕਿੰਨੀ ਮਾੜੀ ਹਾਲਤ ਹੈ ਸਾਡੇ ਦਫ਼ਤਰਾਂ ਦੀ, ਇਹਨਾਂ ਦਫ਼ਤਰਾਂ ਦੀ ਉਸਾਰੀ ਕੀਤੀ ਜਾਵੇ, ਮਾਡਰਨਾਈਜੇਸ਼ਨ ਵੱਲ ਲਿਆਇਆ ਜਾਵੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਮੁਲਾਜ਼ਮ ਜਿਹੜੇ ਨੇ ਉਹਨਾਂ ਤੇ ਭਰਤੀ ਕੀਤੀ ਜਾਵੇ ਔਰ ਜਿਹੜਾ ਹੈਗਾ ਡਿਊਟੀ ਦੇ ਘੰਟੇ, ਤਕਨੀਕੀ ਕਾਮਿਆਂ ਦੀ ਡਿਊਟੀ ਦੇ ਘੰਟੇ ਜਿਹੜੇ ਆ ਉਹ ਨਿਰਧਾਰਿਤ ਕੀਤੇ ਜਾਣ। ਹੁਣ ਇੱਕ ਜੇਈ ਹੈ ਜਾਂ ਇੱਕ ਏਐਲਐਮ, ਉਹ ਚੌਵੀ ਘੰਟੇ ਦਾ ਮੁਲਾਜ਼ਮ ਹੈ, ਲਾਈਨਮੈਨ ਜਿਹੜਾ ਚੌਵੀ ਘੰਟੇ ਦਾ ਮੁਲਾਜ਼ਮ ਹੈ, ਕਿਸੇ ਟਾਈਮ ਵੀ ਬੁਲਾ ਲੈਂਦੇ ਨੇ। ਅਸੀਂ ਕਹਿੰਦੇ ਹਾਂ ਕਿ ਕੋਈ ਉਹਨੂੰ ਟਾਈਮ ਫਰੇਮ ਤਾਂ ਰੱਖਿਆ ਜਾਵੇ ਨਾ, ਜਿੱਥੋਂ ਤੁਹਾਡੇ ਲੁਧਿਆਣੇ ਦੇ ਵਿੱਚ ਸ਼ਿਫਟਾਂ ਚੱਲਦੀਆਂ, ਬਟ ਬਾਕੀ ਪੰਜਾਬ ਦੇ ਵਿੱਚ ਬਹੁਤ ਮਾੜਾ ਹਾਲ ਹੈ। ਜੇਈ ਜਾਂ ਦੂਜੇ ਮੁਲਾਜ਼ਮ ਨੇ ਜਿਹੜੇ ਉਹ ਚੌਵੀ ਚੌਵੀ ਘੰਟੇ ਡਿਊਟੀਆਂ ਕਰੀ ਜਾਂਦੇ ਨੇ।
ਹਾਂਜੀ, ਜਿਹੜਾ ਚੱਲ ਰਿਹਾ ਸੰਘਰਸ਼ ਆ ਤੇ ਉਹਦੇ ਸੰਬੰਧ ਵਿੱਚ ਕੋਈ ਮੀਟਿੰਗ ਦਾ ਸੱਦਾ ਆਇਆ ਜੀ?
ਅੱਜ ਅਸੀਂ ਜਿਹੜੀ ਸਟੇਟ ਬੋਡੀ ਆ ਜੁਆਇੰਟ ਫੋਰਮ ਦੀ, ਏਕਤਾ ਮੰਚ ਅਤੇ ਏਓਜੇ ਜੇਈ ਜਿਹੜੇ ਹੈਗੇ ਆ, ਐਸੋਸੀਏਸ਼ਨ ਆਫ ਜੇਈ, ਉਹਨਾਂ ਦੀ ਇੱਕ ਮੀਟਿੰਗ ਹੋਈ ਆ ਔਰ ਮੀਟਿੰਗ ਦੇ ਵਿੱਚ ਦਸ, ਗਿਆਰਾਂ, ਬਾਰਾਂ ਤਰੀਕ ਦੀ ਜੋ ਅਸੀਂ ਮਾਸ ਲੀਵ ਤੇ ਗਏ ਆ, ਉਹਨਾਂ ਦੀ ਜਿਹੜੀ ਸੀਗੀ ਉਹ ਸਾਰੀ ਸਮੀਖਿਆ ਕੀਤੀ ਗਈ ਔਰ ਬਹੁਤ ਸਾਰਾ ਸਟਾਫ ਜਿਹੜਾ ਇਸ ਦੇ ਵਿੱਚ ਲੜਾਈ ਦੇ ਵਿੱਚ ਸ਼ਾਮਲ ਹੋਇਆ। ਔਰ ਇਸ ਤਿੰਨ ਦਿਨ ਦੇ ਵਿੱਚ ਮੈਨੇਜਮੈਂਟ ਨੇ ਕੋਈ ਵੀ ਮਤਲਬ ਕਾਲ ਵਾਸਤੇ ਨਹੀਂ ਬੁਲਾਇਆ। ਔਰ ਇਹ ਜਿਹੜੀ ਅੱਜ ਦੀ ਮੀਟਿੰਗ ਹੋਈ ਆ, ਇਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਇਸ ਲੜਾਈ ਨੂੰ ਹੋਰ ਅੱਗੇ ਵਧਾਇਆ ਜਾਵੇ। ਇਸ ਲੜਾਈ ਨੂੰ ਅਸੀਂ ਅ, ਸਤਾਰਾਂ ਤਰੀਕ ਤੱਕ ਅੱਗੇ ਲੈ ਕੇ ਗਏ ਆ ਔਰ ਪੰਜ ਦਿਨ ਦੀ ਹੋਰ ਮਾਸ ਕੈਜੂਅਲ ਲੀਵ ਤੇ ਸਟਾਫ ਜਾਏਗਾ। ਔਰ ਜਿਹੜੀ ਲੋਕਾਂ ਨੂੰ ਅਸੁਵਿਧਾ ਹੋਏਗੀ, ਲੋਕਾਂ ਨੂੰ ਪਰੇਸ਼ਾਨੀ ਹੋਏਗੀ, ਉਹਦੀ ਜ਼ਿੰਮੇਵਾਰੀ ਜਿਹੜੀ ਸਾਰੀ ਆ ਪ੍ਰਸ਼ਾਸਨ ਦੀ ਆ, ਸਾਡੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੀ ਆ ਜਾਂ ਸਾਡੇ ਜਿਹੜਾ ਬਿਜਲੀ ਮੰਤਰੀ ਦੀ ਆ, ਕਿਉਂਕਿ ਸਾਡਾ ਕੋਈ ਸ਼ੌਕ ਨਹੀਂ ਹੈਗਾ ਵੀ ਅਸੀਂ ਲੋਕਾਂ ਨੂੰ ਪਰੇਸ਼ਾਨ ਕਰੀਏ। ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਨਹੀਂ ਕਰਦੀ ਆ ਮੈਨੇਜਮੈਂਟ, ਤਾਂ ਕਰਕੇ ਸਾਨੂੰ ਇਹ ਜਿਹੜਾ ਸੰਘਰਸ਼ ਆ ਉਹਨੂੰ ਅੱਗੇ ਲੈ ਕੇ ਜਾਣਾ ਪਿਆ।
ਅੱਜ ਦੀ ਮੀਟਿੰਗ ਕੋਈ ਹੋ ਰਹੀ ਹੈ?
ਅੱਜ ਜਿਹੜੀ ਮੀਟਿੰਗ ਵਾਸਤੇ ਸ਼ਾਮ ਨੂੰ ਪੰਜ ਵਜੇ ਦਾ ਟਾਈਮ ਦਿੱਤਾ ਅ, ਬਿਜਲੀ ਮੰਤਰੀ ਨੇ ਚੰਡੀਗੜ੍ਹ ਵਿਖੇ, ਉੱਥੇ ਸਾਡੀ ਸਟੇਟ ਬੋਡੀ ਦੇ ਜਿਹੜੇ ਨੁਮਾਇੰਦੇ ਆ ਉਹ ਗਏ ਨੇ। ਜੋ ਵੀ ਉੱਥੋਂ ਕੋਈ ਫੈਸਲਾ ਹੋਊਗਾ, ਉਹ ਬਾਅਦ ਦੇ ਵਿੱਚ ਦੱਸ।
ਮੈਂ ਜੀ ਕੇਵਲ ਸਿੰਘ ਬਨਵੈਤ, ਯੂਨੀਅਨ ਪਾਵਰਕਾਮ ਟਰਸਕੋ ਪੈਨਸ਼ਨ ਯੂਨੀਅਨ ਦਾ ਮੈਂ ਪੰਜਾਬ ਦਾ ਮੀਤ ਪ੍ਰਧਾਨ ਹਾਂ। ਅਸੀਂ ਜੋ ਬਿਜਲੀ ਬੋਰਡ ਦੇ ਵਿੱਚ ਸਾਡੀ ਜੋ ਜਥੇਬੰਦੀ ਹੈ ਬਿਜਲੀ ਬੋਰਡ ਦੇ ਪਾਵਰ ਪੈਨਸ਼ਨ ਯੂਨੀਅਨ, ਅਸੀਂ ਇਸ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਪੂਰਨ ਤੌਰ ਤੇ ਇਸ ਐਜੀਟੇਸ਼ਨ ਦੀ ਹਮਾਇਤ ਕਰਦੇ ਹਾਂ, ਜੋ ਏਕਤਾ ਮੰਚ ਮੰਚ ਤੇ ਜੁਆਇੰਟ ਫੋਰਮ ਤੇ ਐਸੋਸੀਏਸ਼ਨ ਆਫ ਯੂਨੀਅਨ ਇੰਜੀਨੀਅਰ ਜਿਸ ਐਜੀਟੇਸ਼ਨ ਦੇ ਰਾਹ ਦੇ ਉੱਤੇ ਗਈ ਹੈ, ਅਸੀਂ ਇਹਦੀ ਹਮਾਇਤ ਕਰਦੇ ਹਾਂ ਕਿ ਮੰਗਾਂ ਬਿਲਕੁਲ, ਅਸੀਂ ਮਹਿਸੂਸ ਕਰਦੇ ਹਾਂ ਕਿ ਮੰਗਾਂ ਬਿਲਕੁਲ ਜਾਇਜ਼ ਨੇ। ਇੱਕ ਕਰੋੜ ਰੁਪਏ ਦੀ ਜਿਹੜੀ ਮੰਗ ਹੈ ਇਹਨਾਂ ਦੀ, ਬਿਲਕੁਲ ਜਾਇਜ਼ ਮੰਗ ਹੈ। ਜਿਸ ਢੰਗ ਦੇ ਐਕਸੀਡੈਂਟ ਹੁੰਦੇ ਨੇ, ਜਿਸ ਢੰਗ ਨਾਲ ਮਤਲਬ ਅਸੀਂ ਮਹਿਸੂਸ ਕਰਦੇ ਹਾਂ ਬਹੁਤ ਹੀ ਖਤਰਨਾਕ ਹਾਲਤਾਂ ਦੇ ਵਿੱਚ ਇਹ ਬਿਜਲੀ ਬੋਰਡ ਦੇ ਮੁਲਾਜ਼ਮ ਕੰਮ ਕਰਦੇ ਨੇ। ਐਕਸੀਡੈਂਟ ਜਿਸ ਕਿਸਮ ਦੇ ਹੁੰਦੇ ਨੇ ਤਾਂ ਮਨ ਦਹਿਲ ਜਾਂਦਾ, ਘਬਰਾ ਜਾਂਦਾ ਮਨ। ਦੇਖਦੇ ਹਾਂ ਅਸੀਂ ਅਹ, ਖੰਭੇ ਦੇ ਉੱਤੇ ਚੜ੍ਹਿਆ ਹੋਇਆ ਇੱਕ ਲਾਈਨਮੈਨ, ਅਸਿਸਟੈਂਟ ਲਾਈਨਮੈਨ ਜਾਂ ਕੋਈ ਹੋਰ ਵਿਅਕਤੀ ਜਿਹੜਾ ਵੀ ਕੰਮ ਕਰਦਾ, ਉਹ ਜੋ ਖੰਭੇ ਦੇ ਉੱਤੇ ਚੜ੍ਹਿਆ ਹੁੰਦਾ, ਉਹਨੂੰ ਸ਼ਾਰਟ ਲੱਗਦਾ, ਉਹਨੂੰ ਅੱਗ ਵੀ ਪੈ ਜਾਂਦੀ ਹੈ ਤੇ ਅੱਗ ਦੇ ਉੱਤੇ ਹਾਲਾਤ ਇਹੋ ਜਿਹੇ ਬਣਦੇ ਆ, ਕਦੇ ਉਹਦੀ ਬਾਂਹ ਥੱਲੇ ਸੜ ਕੇ ਡਿੱਗਦੀ ਹੈ, ਕਦੇ ਉਹਦੀ ਲੱਤ ਸੜ ਕੇ ਡਿੱਗਦੀ ਹੈ। ਇਹੋ ਜਿਹੀਆਂ ਹਾਲਤਾਂ ਦੇ ਵਿੱਚ, ਮਾੜੀਆਂ ਹਾਲਤਾਂ ਦੇ ਵਿੱਚ ਜਦੋਂ ਬਿਜਲੀ ਬੋਰਡ ਦੇ ਕਰਮਚਾਰੀ ਕੰਮ ਕਰਦੇ ਨੇ ਤਾਂ ਮੈਨੇਜਮੈਂਟ ਦਾ ਫਰਜ਼ ਬਣਦਾ ਕਿ ਜਿਹੜੀ ਇਹਨਾਂ ਦੀ ਜਾਇਜ਼ ਮੰਗ ਹੈ, ਇੱਕ ਕਰੋੜ ਰੁਪਏ ਦੀ ਮੰਗ, ਉਹ ਬਿਲਕੁਲ ਜਾਇਜ਼ ਹੈ। ਉਹ ਉਹਨਾਂ ਸਾਰੇ ਪਰਿਵਾਰ ਦਾ ਢਾਂਚਾ ਜਿਹੜਾ ਬਿਖਰ ਜਾਂਦਾ, ਜਿਹੜਾ ਬੰਦਾ ਚਲੇ ਜਾਂਦਾ। ਕੈਸ਼ਲੈਸ ਸਕੀਮ ਵਾਲੀ ਗੱਲ ਬਿਲਕੁਲ ਜਾਇਜ਼ ਹੈ। ਜਦੋਂ ਕਿਸੇ ਦਾ ਨਾਨ ਫੈਟਲ ਐਕਸੀਡੈਂਟ ਹੁੰਦਾ, ਉਹਨੂੰ ਹਸਪਤਾਲ ਦਾਖਲ ਕਰਾਇਆ ਜਾਂਦਾ, ਉਹਦੇ ਵਾਸਤੇ ਪਹਿਲਾਂ ਪੈਸੇ ਕੋਈ ਨਹੀਂ ਦਿੱਤੇ ਜਾਂਦੇ, ਬਾਅਦ 'ਚ ਪੈਸੇ ਉਹਦਾ ਬਿੱਲ ਜਿਹੜੇ ਨੇ ਕਿਹਾ ਜਾਂਦਾ ਕਿ ਬਿੱਲ ਬਣਾ ਕੇ ਦਿਓ ਤੇ ਅਸੀਂ ਪਾਸ ਕਰਾਂਗੇ। ਉਹਦੇ ਵਿੱਚ ਵੀ ਕੀ ਪੋਜੀਸ਼ਨ ਹੈ, ਕਾਫੀ ਦਵਾਈਆਂ ਜਿਹੜੀਆਂ ਨੇ ਉਹ ਛੱਡ ਦਿੱਤੀਆਂ ਜਾਂਦੀਆਂ। ਉਹਦੇ ਵਿੱਚ ਇਹ ਹਾਲਤ ਹੈ ਵੀ ਸੱਠ ਪਰਸੈਂਟ ਹੀ ਉਹਦੇ ਪੈਸੇ ਜਿਹੜੇ ਨੇ ਅਹ ਦੂਜੇ ਮੈਡੀਕਲ ਦੇ ਉਹ ਮਿਲਦੇ ਨੇ ਤੇ ਚਾਲੀ ਪਰਸੈਂਟ ਉਂਝ ਹੀ ਜਾਂਦੇ ਲੱਗਦੇ ਨੇ, ਕਈ ਜਗ੍ਹਾ ਤਾਂ ਪੰਜਾਹ ਪਰਸੈਂਟ ਹੀ ਮਿਲਦੇ ਨੇ। ਇਸ ਕਰਕੇ ਉਹ ਜਿਹੜੇ ਬੰਦੇ ਦੇ ਇੰਨੇ ਖਰਚ ਹੁੰਦੇ ਨੇ, ਉਹ ਗਰੀਬ ਆਦਮੀ ਆ। ਆ ਜਿਹੜੇ ਮੁੰਡੇ ਕੰਪਨੀ ਦੇ ਵਿੱਚ ਨੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਮਿਲਦੇ ਦਸ ਹਜ਼ਾਰ ਹੈ, ਕਿਵੇਂ ਗੁਜ਼ਾਰਾ ਕਰਨਗੇ ਜ਼ਿੰਦਗੀ ਦਾ? ਉਹਨਾਂ ਦੇ ਬੱਚੇ ਨੇ, ਉਹਨਾਂ ਨੇ ਪੜ੍ਹਾਉਣਾ, ਉਹਨਾਂ ਨੇ ਸਮਾਜ ਦੇ ਵਿੱਚ ਆਪਣੀ ਜ਼ਿੰਦਗੀ ਬਸਰ ਕਰਨੀ ਆ। ਉਹ ਸਮਾਜ ਦੇ ਵਿੱਚ ਕਿਵੇਂ ਬਰਾਬਰਤਾ ਦੇ ਉੱਤੇ ਆਉਣਗੇ? ਉਹਨਾਂ ਦੇ ਬੱਚੇ ਕਿਵੇਂ ਪੜ੍ਹਨਗੇ? ਉਹਨਾਂ ਦੇ ਬੱਚੇ ਸਮਾਜ ਦੇ ਵਿੱਚ ਕਿਵੇਂ ਚੱਲਣਗੇ? ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਨੇ ਐਜੀਟੇਸ਼ਨ ਲੜ ਰਹੇ ਨੇ, ਮੂਵਮੈਂਟ ਕਰ ਰਹੇ ਨੇ, ਇਹ ਬਿਲਕੁਲ ਜਾਇਜ਼ ਸੰਘਰਸ਼ ਹੈ ਔਰ ਅਸੀਂ ਪੂਰਨ ਤੌਰ ਤੇ ਪਾਵਰਕਾਮ ਟਰਸਟਕੋ ਪੈਨਸ਼ਨ ਯੂਨੀਅਨ ਵਾਲੇ ਸਾਥੀ ਜਿਹੜੇ ਨੇ, ਸਾਡੇ ਪੰਜਾਬ ਦੇ ਪ੍ਰਧਾਨ ਸਾਥੀ ਰਾਧੇ ਸ਼ਾਮ ਜੀ, ਜਨਰਲ ਸੈਕਟਰੀ ਸਾਥੀ ਮਸੀਤਾ ਜੀ, ਉਹਨਾਂ ਦੇ ਵੀ ਇਹ ਪ੍ਰੈਸ ਸਟੇਟਮੈਂਟ ਦਿੱਤੀ ਹੋਈ ਹੈ ਉਹਨਾਂ ਨੇ ਵੀ ਕਿ ਉਹ ਬਿਲਕੁਲ ਇਸ ਸੰਘਰਸ਼ ਦੇ ਨਾਲ ਨੇ ਔਰ ਸਦਾ ਨਾਲ ਰਹਿਣਗੇ ਔਰ ਮੰਗ ਕਰਦੇ ਇਸ ਗੱਲ ਦੇ ਉੱਤੇ ਕਿ ਜਲਦੀ ਤੋਂ ਜਲਦੀ ਇਹ ਮੰਗਾਂ ਜਿਹੜੀਆਂ ਨੇ ਮੰਨੀਆਂ ਜਾਣ। ਔਰ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਸਤਾਰਾਂ ਤਰੀਕ ਨੂੰ ਜਿਹੜਾ ਵੱਡਾ ਅਹ, ਮੁਜ਼ਾਹਰਾ ਕੀਤਾ ਜਾ ਰਿਹਾ ਪਟਿਆਲੇ ਦੇ ਵਿੱਚ, ਪ੍ਰਧਾਨ ਤੇ ਸੈਕਟਰੀ ਦੇ ਨਾਲ ਸਲਾਹ ਕਰਕੇ ਅਸੀਂ ਉਸ ਅਹ, ਸੰਘਰਸ਼ ਦੇ ਵਿੱਚ ਵੀ, ਉਸ ਧਰਨੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਪੈਨਸ਼ਨ ਪੈਨਸ਼ਨ ਜਿਹੜੇ ਨੇ, ਪੈਨਸ਼ਨ ਯੂਨੀਅਨ ਦੇ ਸਾਥੀ ਜਿਹੜੇ ਨੇ ਉਹਦੇ ਵਿੱਚ ਪਾਰਟੀਸਪੇਟ ਕਰਨਗੇ।
ਮੌਜੂਦਾ ਸਮੇਂ ਕਿਵੇਂ ਚੱਲ ਰਿਹਾ ਸੰਘਰਸ਼ ਤੇ ਕਿਉਂ ਕਿਹਨਾਂ ਕਿਹਨਾਂ ਵੱਲੋਂ ਸਮਰਥਨ ਦਿੱਤਾ ਗਿਆ ਤੇ ਭਵਿੱਖ ਦਾ ਪ੍ਰੋਗਰਾਮ ਕੀ ਹੈ?
ਸਾਡਾ ਸੰਘਰਸ਼ ਜਿਹੜਾ ਆ ਦਸ ਤਰੀਕ ਦੇ ਕੰਪੈਰੀਜ਼ਨ ਅੱਜ ਕਾਫੀ ਵਧਿਆ ਹੋਇਆ। ਦਸ ਤਰੀਕ ਤੋਂ ਜਿਹੜਾ ਸੰਘਰਸ਼ ਸੀ ਸਾਡਾ ਗਿਆਰਾਂ ਨੂੰ ਵਧਿਆ, ਗਿਆਰਾਂ ਤੋਂ ਅੱਜ ਬਾਰਾਂ, ਬਾਰ੍ਹਵੇਂ ਦਿਨ ਵੀ ਅੱਜ ਜਿਹੜਾ ਲਗਭਗ ਮੈਨੇਜਮੈਂਟ ਜਿਹੜੀ ਆ ਉਹ ਅੰਕੜੇ ਪੂਰੇ ਨਹੀਂ ਦੇ ਰਹੀ, ਪਰ ਪਝੱਤਰ ਅੱਸੀ ਪਰਸੈਂਟ ਤੇ ਜਿਹੜੀ ਸਟ੍ਰਾਈਕ ਤੇ ਅਸੀਂ ਉਹ ਪਹੁੰਚ ਗਏ ਹੋਏ ਆ। ਔਰ ਜਿਹਦੇ ਨਾਲ ਹੀ ਸਪੈਸ਼ਲ ਤੌਰ ਤੇ ਮੈਂ ਇੱਕ ਗੱਲ ਮਹਿਕਮੇ ਨੂੰ ਛੱਡ ਕੇ ਵੱਖਰੀ ਕਰਨਾ ਚਾਹੁੰਦਾ। ਪਟਵਾਰ ਯੂਨੀਅਨ ਵਾਲਿਆਂ ਨੇ, ਪਟਵਾਰੀ ਯੂਨੀਅਨ ਜਿੰਨੇ ਹੈਗੇ ਆ, ਉਹਨਾਂ ਨੇ ਵੀ ਸਾਨੂੰ ਸਮਰਥਨ ਦੀ ਲੈਟਰ ਦਿੱਤੀ ਆ ਵੀ ਬਿਨਾਂ ਸ਼ਰਤੋਂ ਅਸੀਂ ਜਿਹੜਾ ਆ ਉਹ ਅਹ, ਅਸੀਂ ਸਮਰਥਨ ਕਰਦੇ ਆ, ਉਹਦੇ ਵਿੱਚ ਤੁਹਾਡੀਆਂ ਰੈਲੀਆਂ ਮੁਜ਼ਾਹਰਿਆਂ ਦੇ ਵਿੱਚ ਵੀ ਅਸੀਂ ਸ਼ਮੂਲੀਅਤ ਕਰਾਂਗੇ। ਔਰ ਸਰਕਾਰ ਨੂੰ ਉਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਜਿਹੜੀ ਆ ਇੱਕ ਜ਼ਰੂਰੀ ਸਹੂਲਤ ਆ ਇਹ ਪਹੁੰਚਦੀ ਕਰਨ ਵਾਸਤੇ ਜਿਹੜੀਆਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀਆਂ ਮੰਗਾਂ ਜਲਦੀ ਮੰਨਣੀਆਂ ਚਾਹੀਦੀਆਂ। ਇਹ ਉਹਨਾਂ ਨੇ ਗੱਲ ਕਹੀ ਆ, ਸਾਡੇ ਕੋਲ ਰਿਟਨ ਜਿਹੜੀ ਆ ਉਹਨਾਂ ਨੇ ਕੰਸੈਂਟ ਭੇਜੀ ਆ। ਤੇ ਬਾਕੀ ਗੱਲ ਸੀ ਐਜੀਟੇਸ਼ਨ ਵਾਲੀ, ਕਿਸਾਨ ਜਥੇਬੰਦੀਆਂ ਉਹ ਵੀ ਸਾਡੇ ਨਾਲ ਜਿਹੜੀਆਂ ਸਮਰਥਨ, ਉਹਨਾਂ ਨੇ ਵੀ ਕਿਹਾ ਵੀ ਅਸੀਂ ਹਰ ਇੱਕ ਤਰ੍ਹਾਂ ਅ, ਅਸੀਂ ਤੁਹਾਡੇ ਨਾਲ ਜਿਹੜਾ ਸਮਰਥਨ ਉਹ ਕਰਾਂਗੇ। ਸੀਐਚਬੀ ਵਾਲੇ ਕਾਮਿਆਂ ਦੀ ਗੱਲ ਕਰਦੇ ਪਏ ਸੀ ਆਪਾਂ। ਹੁਣ ਸੀਐਚਬੀ ਵਾਲੇ ਕਾਮੇ ਜਿਹੜੇ ਆ ਉਹ ਵੀ ਐਕਚੁਅਲੀ ਮੰਗ ਕਾਮਨ ਆ। ਅਸੀਂ ਕਹਿੰਦੇ ਆ ਸੀਐਚਬੀ ਆ ਚਾਹੇ ਰੈਗੂਲਰ EMPLOYEE ਆ, ਅਸੀਂ ਤਾਂ ਕਹਿੰਦੇ ਸੀਐਚਬੀ ਰੱਖਣਾ ਹੀ ਨਹੀਂ ਚਾਹੀਦਾ, ਰੈਗੂਲਰ ਭਰਤੀ ਕਰਨੀ ਚਾਹੀਦੀ ਆ। ਜੇ ਉਹ ਮਜਬੂਰੀ ਬਸ ਜਿਹੜੀ ਪੰਜਾਬ ਸਰਕਾਰ ਨੇ ਬੇੜਾ ਗਰਕ ਕੀਤਾ ਹੋਇਆ ਵੀ ਜਿਹੜਾ ਇਹ ਮੁੱਦੇ ਲੈ ਕੇ ਆਈ ਸੀ ਵੀ ਅਸੀਂ ਭਰਤੀ ਕਰ ਦਿਆਂਗੇ, ਅੰਗਰੇਜ਼ ਸਾਡੇ ਕੋਲ ਆ ਕੇ ਨੌਕਰੀਆਂ ਕਰਨਗੇ, ਇਹਨਾਂ ਨੇ ਆਪਣੇ ਭੱਤੇ ਵਧਾਉਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕੀਤਾ। ਇਹ ਹੁਣੇ ਤੁਹਾਨੂੰ ਜਾਣਕਾਰੀ ਤਾਜ਼ੀ ਦੱਸ ਦਈਏ ਵੀ ਹੁਣ ਜਿਹੜਾ ਸੈਸ਼ਨ ਸੀਗਾ ਜਿਹਦੇ ਵਿੱਚ ਅਸੀਂ ਸੋਲਾਂ ਸਾਲ ਬਾਅਦ ਮਟਕਾ ਚੌਂਕ ਪਹੁੰਚ ਕੇ ਜਿੰਦਾਬਾਦ ਮੁਰਦਾਬਾਦ ਇਹਨਾਂ ਦੀ ਕਰਕੇ ਆਏ ਇਹਨਾਂ ਦੇ, ਤੇ ਉੱਥੇ ਇਹਨਾਂ ਨੇ ਤਿਰਾਸੀ ਹਜ਼ਾਰ ਆਪਣੇ ਭੱਤੇ ਕਹਿੰਦੇ ਬਹੁਤ ਘੱਟ ਆ। ਜਿਹੜਾ ਸੀਐਚਬੀ ਕੰਮ ਆ ਇੱਕ ਨੌ ਹਜ਼ਾਰ ਪਚਾਨਵੇਂ ਸੌ ਰੁਪਇਆ ਲੈ ਰਿਹਾ, ਉਹਦੀ ਤਨਖਾਹ ਬਹੁਤ ਕਹਿ ਰਹੇ ਆ। ਐਡੀ ਬੇਸ਼ਰਮੀ ਦੀ ਹੱਦ ਕੀਤੀ ਹੋਈ ਆ ਵੀ ਇੱਕ ਮੰਤਰੀ ਇਹਨਾਂ ਦਾ ਕਹਿ ਰਿਹਾ, ਕਹਿੰਦਾ ਅਸੀਂ ਵਿਆਹਾਂ ਸ਼ਾਦੀਆਂ ਤੇ ਜਾਣਾ ਹੁੰਦਾ ਕਹਿੰਦਾ ਲੋਕਾਂ ਦੇ, ਇਹ ਇੰਨੇ ਪੈਸੇ ਤਾਂ ਸਾਡੇ ਸ਼ਗਨਾਂ 'ਚ ਹੀ ਮੁੱਕ ਜਾਂਦੇ ਆ। ਤੇ ਜਿਹੜਾ ਸਾਥੀ ਉਹ ਦਸ ਹਜ਼ਾਰ ਤੇ ਪਚਾਨਵੇਂ ਸੌ ਤੇ ਲੱਗਿਆ, ਜਾਂ ਜਿਹੜਾ ਤੁਸੀਂ ਪ੍ਰੋਬੇਸ਼ਨ ਪੀਰੀਅਡ ਦੇ ਤਿੰਨ ਸਾਲ ਰਗੜਦੇ ਹੋ ਉਹਨੂੰ, ਤੇ ਉਹਨੇ ਕੋਈ ਗ੍ਰਹਿ ਗ੍ਰਸਤੀ ਨਹੀਂ ਹੈਗੀ, ਉਹਨੇ ਕੋਈ ਵਿਆਹ ਸ਼ਾਦੀ ਦੇ ਫੰਕਸ਼ਨ ਜਾਂ ਬੱਚੇ ਉਹਨੇ ਕਿਤੇ ਨਹੀਂ ਪਾਲਣੇ, ਉਹਨੇ ਕੁਝ ਨਹੀਂ ਕਰਨਾ, ਉਹਨੇ ਬੱਚਿਆਂ ਦੀਆਂ ਫੀਸਾਂ ਨਹੀਂ ਦੇਣੀਆਂ। ਇਹ ਸਰਕਾਰ ਨੇ ਬੇਸ਼ਰਮੀ ਦੀ ਹੱਦ ਬਣੀ। ਇਸੇ ਕਰਕੇ ਹੀ ਸੀਐਚਬੀ ਕੰਮ ਆ ਜਿਹੜਾ ਉਹ ਵੀ ਸਾਡੇ ਨਾਲ ਅਸੀਂ ਉਹਦੀ ਮੰਗ ਰੱਖੀ ਹੋਈ ਆ ਵੀ ਉਹਨੂੰ ਰੈਗੂਲਰ ਕਰਨਾ ਚਾਹੀਦਾ। ਜਿਹੜੀ ਨਿਗੂਣੀ ਤਨਖਾਹ ਦਸ ਹਜ਼ਾਰ ਆ, ਜਿਹੜਾ ਠੇਕੇਦਾਰਾਂ ਦੇ ਮੂੰਹ ਜਿਹੜਾ ਪੰਜਾਹ ਪਚਵੰਜਾ ਹਜ਼ਾਰ ਪਾ ਰਿਹਾ ਜਾ ਰਿਹਾ, ਉਹ 'ਚ ਬਿਜਲੀ ਬੋਰਡ ਨੂੰ ਪੈਸੇ ਬਚਦੇ ਆ, ਉਹਨੂੰ ਘੱਟ ਤਨਖਾਹ ਤੇ ਜਿਹੜਾ ਆ ਉਹਨਾਂ ਨੂੰ ਭਰਤੀ ਕੀਤਾ ਜਾ ਸਕਦਾ। ਉਹਨਾਂ ਦਾ ਹੁਣ ਜਿਹੜਾ ਆ ਅਖੀਰ ਉਹਨਾਂ ਨੇ ਜਦੋਂ ਇਹ ਦੇਖ ਕੇ ਐਕਸੀਡੈਂਟ ਦੇ ਹੁੰਦੇ ਹਾਲਾਤਾਂ ਨੂੰ ਦੇਖ ਕੇ ਵੀ ਦਿਨੋਂ ਦਿਨ ਰੈਗੂਲਰ ਹੈ ਚਾਹੇ ਸੀਐਚਬੀ ਆ, ਉਹਨਾਂ ਦੇ ਐਕਸੀਡੈਂਟ ਹੋ ਰਹੇ ਆ, ਉਹਨਾਂ ਨੂੰ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਮੁਹੱਈਆ ਹੋ ਰਹੇ, ਕੰਪਨਸੇਸ਼ਨ ਨਹੀਂ ਮਿਲ ਰਹੀ, ਤਾਂ ਉਸ ਤੇ ਉਹਨਾਂ ਨੇ ਜਦੋਂ ਅਸੀਂ ਵੀ ਕਿਹਾ ਵੀ ਜਿਹੜੀ ਉਹ ਇੱਕ ਕਰੋੜ ਦੀ ਸਹਾਇਤਾ ਦਿੱਤੀ ਜਾਵੇ, ਤਾਂ ਉਹਨਾਂ ਨੇ ਵੀ ਸਾਨੂੰ ਸਹਾਇਤਾ ਦਿੱਤੀ ਆ ਵੀ ਅਸੀਂ ਤੁਹਾਡੇ ਐਜੀਟੇਸ਼ਨ ਦੇ ਨਾਲ ਰਲਾਂਗੇ। ਉਹਨਾਂ ਨੇ ਉਹਨਾਂ ਨੇ ਕਿਹਾ ਸੀ ਵੀ ਜਦੋਂ ਅਸੀਂ ਤਿੰਨ ਦਿਨ ਤੋਂ ਬਾਅਦ ਜਦੋਂ ਅੱਗੇ ਸੰਘਰਸ਼ ਵਧਾਵਾਂਗੇ ਤਾਂ ਸਾਡੇ ਨਾਲ ਖੁੱਲ੍ਹਾ ਸਮਰਥਨ ਦਿੱਤਾ ਉਹਨਾਂ ਨੇ ਵੀ ਅਸੀਂ ਵੀ ਜਿਹੜੀ ਆ ਉਹ ਕੰਮ ਕਰਾਂਗੇ। ਇੱਕ ਬਲਿਹਾਰ ਗਰੁੱਪ ਹੈ, ਇੱਕ ਦੂਜਾ, ਦੋ ਸੀ ਐਚ ਪੀ ਕਾਮਿਆਂ ਦੇ ਗਰੁੱਪ ਹੈਗੇ ਆ। ਦੋਨਾਂ ਨੇ ਸਾਨੂੰ ਸਮਰਥਨ ਦਿੱਤਾ ਵੀ ਅਸੀਂ ਜਿਹੜੀ ਆ ਹਰ ਇੱਕ ਤਰ੍ਹਾਂ ਤੁਹਾਡੇ ਨਾਲ ਸੰਘਰਸ਼ ਦੇ ਵਿੱਚ ਜਿਹੜੀ ਆ ਮਦਦ ਕਰਾਂਗੇ, ਕੰਮ ਵੀ ਬੰਦ ਕਰਾਂਗੇ, ਧਰਨੇ ਮੁਜ਼ਾਹਰਿਆਂ 'ਚ ਵੀ ਤੁਹਾਡੇ ਸ਼ਮੂਲੀਅਤ ਕਰਾਂਗੇ। ਤੇ ਇਹ ਸਾਡੀਆਂ ਮੰਗਾਂ ਜਿਹੜੀਆਂ ਜੇ ਸਰਕਾਰ ਨਹੀਂ ਮੰਨਦੀ ਤਾਂ ਦਿਨੋਂ ਦਿਨ ਜਿਹੜਾ ਕਾਫਲਾ ਹੈ ਐਜੀਟੇਸ਼ਨ ਦਾ ਵੱਧ ਰਿਹਾ। ਜੇ ਮੈਨੇਜਮੈਂਟ ਇਹ ਮੰਨੀਆਂ ਮੰਗਾਂ ਜਿਹੜੀਆਂ ਜਿਹੜੀਆਂ ਬਿਜਲੀ ਮੰਤਰੀ ਦੀ ਹਾਜ਼ਰੀ ਦੇ ਵਿੱਚ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਨੇ, ਉਹ ਪੰਦਰਾਂ ਮੰਗਾਂ ਚਾਲੀ ਵਿੱਚੋਂ ਉਹ ਨਹੀਂ ਸਰਕੂਲਰ ਜਾਰੀ ਕਰਦੀ ਤਾਂ ਐਜੀਟੇਸ਼ਨ ਜਿਹੜੀ ਆ ਹੋਰ ਵਧੇਗੀ। ਹੋ ਸਕਦਾ ਜਿਹੜੀ ਹੁਣ ਜਿਹੜੀ ਨਿਗੂਣੀ ਹਰਕਤ ਜਿਹੜੀ ਆ ਕੋਝੀ ਹਰਕਤ ਕੀਤੀ ਆ, ਜਿਹੜੇ ਸਵੀਪਰ ਆ ਜਾਂ ਪਾਰਟ ਟਾਈਮ ਸਵੀਪਰ ਜਾਂ ਜਿਹੜੇ ਸਾਡੇ ਹੈਗੇ ਆ ਪੀਐਨ ਸੇਵਾਦਾਰ ਵਗੈਰਾ, ਉਹਨਾਂ ਨੂੰ ਗ੍ਰੇਡਾਂ ਤੇ ਲਾਉਣ ਦੀ ਗੱਲ ਕੀਤੀ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਗ੍ਰੇਡਾਂ ਦੀ ਨੌਲੇਜ ਹੀ ਨਹੀਂ ਹੈ। ਇੰਨਾ ਕਰੋੜਾਂ ਰੁਪਏ ਦਾ ਇਕਵਿਪਮੈਂਟ ਲਾ ਕੇ ਤੇ ਮੈਨੇਜਮੈਂਟ ਜਿਹੜੀ ਆ, ਅੱਗੇ ਜਿਹੜੇ ਗ੍ਰੇਡਾਂ ਦੇ ਸਟਾਫ ਦਾ ਅੱਗੇ ਹੀ ਬਹੁਤ ਮਾੜਾ ਹਾਲ ਹੈ। ਜਿਹੜਾ ਜੇਈ ਦੇ ਜਿੱਥੇ ਕੁਰਸੀ ਤੇ ਬਹਿਣਾ, ਆਰਟੀਐਮ ਡਿਊਟੀ ਦੇ ਰਿਹਾ, ਪਰ ਤੁਹਾਨੂੰ ਭੱਤੇ ਕੋਈ ਨਹੀਂ ਦਿੱਤੇ ਜਾ ਰਹੇ। ਇਹ ਹਾਲਾਤ ਹੈ। ਉੱਥੇ ਜਿਹੜੇ ਸੇਵਾਦਾਰ ਤੇ ਪੀਐਨ ਨੂੰ ਬਿਠਾਇਆ ਜਾ ਰਿਹਾ ਤੇ ਜਿਹੜਾ ਇਕਵਿਪਮੈਂਟ ਕਰੋੜਾਂ ਰੁਪਏ ਦਾ ਆ, ਉਹ ਬਿਜਲੀ ਬੋਰਡ ਆਪ ਉਹਦਾ ਬੇੜਾ ਗਰਕ ਕਰਨ ਜਾ ਰਿਹਾ, ਜਿਨ੍ਹਾਂ ਨੂੰ ਆਪਰੇਸ਼ਨਾਂ ਦਾ ਹੀ ਨਹੀਂ ਪਤਾ ਵੀ ਕੀ ਹੱਲ ਹੋਣਾ, ਨੌਲੇਜ ਕੋਈ ਨਹੀਂ ਹੈ ਉਹਨਾਂ ਨੂੰ। ਤੇ ਇਹ ਸਾਡੀ ਸਰਕਾਰ ਨੂੰ ਔਰ ਮੈਨੇਜਮੈਂਟ ਨੂੰ ਚੇਤਾਵਨੀ ਆ ਵੀ ਜੇ ਮੰਗਾਂ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਉਹਨਾਂ ਨੂੰ ਲਾਗੂ ਨਹੀਂ ਕਰਦੀ, ਸਰਕੂਲਰ ਨਹੀਂ ਜਾਰੀ ਕਰਦੀ, ਤਾਂ ਦਿਨੋਂ ਦਿਨ ਜਿਹੜਾ ਇਹ ਕਾਫਲਾ ਵੱਧ ਰਿਹਾ, ਜਿਹੜੀ ਐਜੀਟੇਸ਼ਨ ਅੱਗੇ ਵੱਧ ਰਹੀ ਆ, ਉਹਦੇ ਵਿੱਚ ਜੇ ਪੰਜਾਬ ਜਿਹੜਾ ਜਾਂ ਉਹਦੇ ਨਾਲ ਬਲੈਕ ਆਊਟ ਹੁੰਦਾ ਤਾਂ ਇਹਦੀ ਜ਼ਿੰਮੇਵਾਰੀ ਸਰਾਸਰ ਜਿਹੜੀ ਆ ਸਰਕਾਰ ਦੀ ਔਰ ਮੈਨੇਜਮੈਂਟ ਦੀ ਹੋਏਗੀ। ਇਸ ਦੇ ਮੁਲਾਜ਼ਮ ਜਿਹੜੇ ਆ ਬਿਲਕੁਲ ਵੀ ਵੀ ਦੋਸ਼ੀ ਨਹੀਂ ਆ, ਕਿਉਂਕਿ ਇਹ ਮੰਗਾਂ ਅੱਜ ਦੀਆਂ ਨਹੀਂ, ਇਹ ਕਦੋਂ ਤੋਂ ਹੌਲੀ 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 ਕਰਦੇ ਕਰਦੇ ਮੁਲਾਜ਼ਮ ਜਿਹੜੇ ਆ ਇਸ ਰਾਹ ਤੇ। ਮੈਨੇਜਮੈਂਟ ਇਹਦੀ ਸ਼ਾਤਰ ਹੈ। ਐਜੀਟੇਸ਼ਨ ਸਾਡਾ ਪੈਡੀ ਸੀਜ਼ਨ ਸ਼ੁਰੂ ਹੋਇਆ, ਟਾਲਦੀ ਟਾਲਦੀ ਨੇ ਪੈਡੀ ਸੀਜ਼ਨ ਕੱਢ ਲਿਆ, ਪਰ ਹੁਣ ਸਾਥੀਆਂ ਦੇ ਜਿਹੜਾ ਪਾਣੀ ਸਿਰ ਤੋਂ ਲੰਘ ਗਿਆ। ਹੁਣ ਜਿਹੜੇ ਮੁਲਾਜ਼ਮ ਕਦਾ ਵੀ ਬਰਦਾਸ਼ਤ ਨਹੀਂ ਕਰਨਗੇ, ਜਿੰਨਾ ਚਿਰ ਸਰਕੂਲਰ ਨਹੀਂ ਜਾਰੀ ਹੁੰਦੇ ਓਨਾ ਚਿਰ ਜਿਹੜੀ ਆ ਵਾਪਸੀ ਨਹੀਂ ਹੋਵੇਗੀ। ਇਹ ਸਾਡੀ ਸਰਕਾਰ ਨੂੰ ਬੇਨਤੀ ਵੀ ਆ, ਚੇਤਾਵਨੀ ਵੀ ਆ। ਧੰਨਵਾਦ।